ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਬਾਈ? ਸੋ ਬਾਈ ਜੀ, ਅੱਜ ਦੋ ਕਰਾਹੇ ਰੈਡੀ ਕਰਕੇ ਲੈ ਕੇ ਆਏ ਆ। ਦਰਅਸਲ ਬਾਈ ਜੀ, ਇੱਕ ਕਰਾਹਾ ਆਪਾਂ ਭੇਜਣਾ ਲਹਿਰੇ ਖ- ਖਾਨੇ ਪਿੰਡ, ਦੂਜਾ ਕਰਾਹਾ ਆਪਾਂ ਮਹਾਰਾਜ ਡਿਲੀਵਰ ਕਰਨਾ ਬਾਈ। ਸੋ ਬਾਈ ਜੀ, ਇਕੱਠੇ ਡਿਲੀਵਰ ਕਰਾਂਗੇ ਆਪਾਂ, ਇੱਕੋ ਏਰੀਏ ਦੇ ਵਿੱਚ ਜਾਣੇ ਆ। ਸੋ ਆਪਾਂ ਬਾਈਆਂ ਨੂੰ ਸੁਜੈਸਟ ਕੀਤਾ, ਬਾਈ ਜੀ ਤੁਹਾਡਾ ਕਿਰਾਏ ਦਾ ਫਾਇਦਾ ਹੋ ਜਾਊਗਾ, ਆਪਾਂ ਤੁਹਾਨੂੰ ਹੋਮ ਡਿਲੀਵਰੀ ਕਰਾ ਦਿਆਂਗੇ। ਸੋ ਕਰਾਹੇ ਦੋ ਕਰਾਹੇ ਭੇਜ ਰਹੇ ਆ ਆਪਾਂ ਦੋਨੇ, ਦੋਨਾਂ ਕਰਾਹਿਆਂ ਬਾਰੇ ਡਿਟੇਲ ਦੇਵਾਂਗੇ ਤੁਹਾਨੂੰ। ਅਲੱਗ-ਅਲੱਗ ਅਲੱਗ-ਅਲੱਗ ਇਹਨਾਂ ਦੇ ਸਾਈਜ਼ ਆ ਤੇ ਅਲੱਗ-ਅਲੱਗ ਰੇਟ ਆ ਤੇ ਅਲੱਗ-ਅਲੱਗ weight ਆ। ਸੋ ਸਾਰੀ ਗੱਲਬਾਤ ਆਪਾਂ ਕਰਾਹਿਆਂ ਬਾਰੇ ਕਰਾਂਗੇ, ਸੋ ਆਪਣੇ ਨਾਲ ਜੁੜੇ ਰਹੋ। ਤੇ ਜਿਹੜਾ ਭਰਾ ਫੇਸਬੁੱਕ ਪੇਜ ਤੇ ਤੇ YouTube channel ਤੇ ਆਪਣੇ ਨਾਲ ਪਹਿਲੀ ਵਾਰ ਜੁੜਿਆ ਬਈ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਬਾਕੀ ਲਾਜ਼ਮੀ ਸ਼ੇਅਰ ਕਰ ਦਿਓ ਜੀ ਕਿਸਾਨ ਭਰਾਵਾਂ ਤੱਕ ਵੀਡੀਓ, ਤਾਂ ਜੋ ਆਪਣਾ ਨੰਬਰ, ਕੰਟੈਕਟ ਨੰਬਰ ਵਗੈਰਾ ਸੌਖਾ ਪਹੁੰਚ ਜਾਏ ਉਹਨਾਂ ਤੱਕ। ਸੋ ਗੱਲਬਾਤ ਕਰਦੇ ਹਾਂ ਕਰਾਹਿਆਂ ਬਾਰੇ। ਸਭ ਤੋਂ ਪਹਿਲਾਂ ਤਾਂ ਬਾਈ ਜੀ ਇਸ ਕਰਾਹ ਬਾਰੇ ਗੱਲਬਾਤ ਕਰਦੇ ਹਾਂ ਆਪਾਂ। ਸੋ ਬਾਈ ਜੀ, ਇਹਦੇ ਸਾਈਜ਼ ਦੀ ਗੱਲ ਕਰੀਏ ਆਪਾਂ, ਸਾਈਜ਼ ਬਾਈ ਜੀ ਇਹਦਾ ਕਰਾਹੇ ਦਾ ਹੈਗਾ ਸਾਢੇ ਅੱਠ ਫੁੱਟ ਇਹਦੀ ਲੰਬਾਈ ਆ। ਦਰਅਸਲ ਇਹ ਕਰਾਹਾ ਆਪਾਂ ਲਹਿਰੇ ਖਾਨੇ ਭੇਜਣਾ ਜੀ, ਬਾਈਆਂ ਨੇ ਡਿਮਾਂਡ ਤੇ ਆਪਣਾ ਤੋਂ ਤਿਆਰ ਕਰਵਾਇਆ ਹੈਗਾ। ਸੋ ਬਾਈ ਕਹਿੰਦੇ ਵੀ ਆਪਾਂ ਖੇਤੀਬਾੜੀ ਖਾਤਰ ਵਰਤਣਾ ਬਾਈ ਕਰਾਹਾ। ਸੋ ਉਸ ਕਰਕੇ ਬਾਈਆਂ ਨੂੰ ਆਪਾਂ ਸੁਜੈਸਟ ਕੀਤਾ, ਬਾਈ ਜੀ ਆਪ- ਤੁਸੀਂ ਸਾਢੇ ਅੱਠ ਫੁੱਟ ਲੰਬਾਈ ਮ- ਬਣਾ ਲਓ ਕਰਾਹੇ ਦੀ, ਕਿਉਂਕਿ ਬਾਈ ਜੀ ਸਾਢੇ ਅੱਠ ਫੁੱਟ ਕਰਾਹਾ ਨਾ ਜਿਹੜਾ ਉਹ ਦੌੜੀ ਵਗੈਰਾ ਘੱਟ ਪਾਉਂਦਾਗਾ, ਤਾਂ ਕਰਕੇ ਬਾਈਆਂ ਨੂੰ ਆਪਾਂ ਇਹ ਚੀਜ਼ ਦੀ ਵੀ ਸੁਜੈਸਟ ਕੀਤਾ, ਬਾਈ ਤੁਸੀਂ ਇਹ ਕਰਾਹਾ ਬਣਵਾਓ। ਸੋ ਬਾਈਆਂ ਨੂੰ ਇਹ ਤਿਆਰ ਕਰਕੇ ਦਿੱਤਾ ਆਪਾਂ। ਸੋ ਇਹ ਸਾਢੇ ਅੱਠ ਫੁੱਟ ਦੀ ਲੰਬਾਈ ਆ ਤੇ ਛੱਬੀ ਇੰਚੀ ਕਰਾਹੇ ਦੀ ਉਚਾਈ ਆ। ਜਿਹਦੇ ਵਿੱਚ weight ਦੀ ਗੱਲ ਕਰੀਏ ਬਾਈ ਜੀ ਆਪਾਂ, weight ਕਰਾਹੇ ਦਾ ਇੱਕ ਕੁਇੰਟਲ ਪਚੱਤਰ ਅੱਸੀ ਕਿਲੋ ਕਰਾਹੇ ਦਾ weight ਹੈਗਾ। ਬਾਕੀ ਇਹਦੇ ਵਿੱਚ ਘੋੜੀ ਵਗੈਰਾ ਵੀ ਵਧੀਆ ਪਾਈ ਹੋਈ ਆ। ਤੇ ਜੇ ਘੋੜੀ ਦੀ ਗੱਲ ਕਰੀਏ, ਇਹਦੇ ਵਿੱਚ ਆਪਾਂ ਘੋੜੀ ਜਿਹੜੀ ਢਾਈ ਇੰਚੀ ਚਾਰ ਸੂਤ ਦੀ ਵਧੀਆ ਲਾਈ ਹੋਈ ਆ, ਪੂਰੀ ਹੈਵੀ ਮਜ਼ਬੂਤ। ਸੋ ਬਾਈਆਂ ਨੇ ਇੱਕ ਗੱਲ ਦੀ ਡਿਮਾਂਡ ਕਰੀ ਸੀ, ਬਾਈ ਜੀ ਫੁੱਲ ਐਂਡ ਹੈਵੀ ਕਰਾਹਾ ਸਾਨੂੰ ਰੈਡੀ ਕਰਕੇ ਦੇ ਦਿਓ ਵਧੀਆ ਵਾਲਾ ਮੀਡੀਅਮ ਜਿਹੇ ਦੇ ਵਿੱਚ। ਇਹ ਤੋਂ ਬਾਅਦ ਜਿਹੜਾ ਇਹ ਕਰਾਹਾ ਹੈਗਾ ਬਾਈ, ਇਹ ਆਪਾਂ ਮਹਾਰਾਜ ਭੇਜਣਾਗਾ, ਇਹ ਦੂਜਾ ਜ਼ਿਆਦੇ ਹੈਵੀ ਹੈ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸੋ ਇਹ ਅੱਗੇ ਤੋਂ ਤੁਹਾਨੂੰ ਦਿਖਾਤਾ ਕਰਾਹਾ, ਹੁਣ ਪਿੱਛੋਂ ਤੁਹਾਨੂੰ ਕਰਾਹਾ ਦਿਖਾਉਣੇ ਆ ਆਪਾਂ। ਇਹਦੇ ਵਿੱਚ ਬਾਈ ਜੀ ਆਪਾਂ ਉੱਤੇ ਥੱਲੇ ਡਬਲ ਬੀਮ ਲਾਇਆ ਹੋਇਆ ਹੈਗਾ। ਬਾਕੀ ਇਹਦੇ ਵਿੱਚ ਬੈਕ ਪਾਉਣ ਵਾਸਤੇ ਕਿੱਲੀਆਂ ਆ ਜਾਂਦੀਆਂ ਨੇ। ਬਾਕੀ ਡਬਲ ਹੁੱਕ ਆ ਗਈ, ਰਕਾਬਾਂ ਵਗੈਰਾ ਪਾ ਕੇ ਫੁੱਲ ਐਂਡ ਹੈਵੀ ਕਰਾਹਾ ਤਿਆਰ ਕੀਤਾ ਹੈਗਾ। ਬਾਕੀ ਇਹਨੂੰ ਡੈਕੋਰੇਟ ਵੀ ਕੀਤਾ ਹੋਇਆ। ਇਹਦੇ ਵਿੱਚ ਉੱਤੇ ਦੋ ਇੰਚੀ ਵਾਲਾ ਛੋਟਾ ਬੀਮ ਆ ਜਾਂਦਾ, ਥੱਲੇ ਢਾਈ ਇੰਚੀ ਵਾਲਾ ਆ ਜਾਂਦਾ। ਬਾਕੀ ਸਾਢੇ ਅੱਠ ਫੁੱਟ ਕਰਾਹ ਦੇ ਵਿੱਚ ਤਿੰਨ ਸਪੋਰਟਾਂ ਆ ਜਾਂਦੀਆਂ ਥੱਲੇ, ਜਿਹੜੀਆਂ ਮਜ਼ਬੂਤ ਤੇ ਹੈਵੀ ਬਣਾਉਂਦੀਆਂ ਕਰਾਹੇ ਨੂੰ। ਬਾਕੀ ਇਹਦੇ ਵਿੱਚ ਜਿਹੜੀ ਆਪਾਂ ਛੁਰੀ ਲਾਈ ਹੋਈ ਆ ਬਾਈ ਜੀ, ਉਹ ਵੀ ਸਪੈਸ਼ਲ ਤਿਆਰ ਹੋ ਕੇ ਆਉਂਦੀ ਆ ਆਪਣੇ ਕੋਲੇ, ਜਿਹਦਾ ਰੇਟ ਆ ਪੈਂਤੀ ਸੌ ਰੁਪਿਆ। ਸੋ ਵਧੀਆ ਇਹਦੇ ਵਿੱਚ ਛੁਰੀ ਲਾਈ ਹੋਈ ਆ ਆਪਾਂ, ਫੁੱਲ ਹੈਵੀ ਤੇ ਮਜ਼ਬੂਤ ਕਰਾਹਾ ਆਪਾਂ ਬਾਈਆਂ ਨੂੰ ਰੈਡੀ ਕਰਕੇ ਦਿੱਤਾਗਾ। ਸੋ ਬਾਈ ਆਪਣੇ ਕੋਲੇ ਪਹੁੰਚਣ ਵਾਲਾਗਾ, ਆਪਾਂ ਬਾਈਆਂ ਨੂੰ ਡਿਲੀਵਰੀ ਦੇਵਾਂਗੇ ਕਰਾਹੇ ਦੀ। ਐਕਚੁਅਲੀ ਆਪਾਂ ਉੱਥੇ ਪਹੁੰਚਾਉਣਾਗਾ ਕਰਾਹਾ, ਬਾਈ ਗੱਡੀ ਵਾਲਾ ਆਪਣੇ ਕੋਲੇ ਪਹੁੰਚਣ ਵਾਲਾਗਾ। ਤੁਹਾਨੂੰ ਆਪਾਂ ਦੱਸਿਆ ਹੀ ਆ ਵੀ ਬਾਈ ਇੱਕ ਕਰਾਹਾ ਆਪਾਂ ਲਹਿਰੇ ਖਾਨੇ, ਦੂਜਾ ਮਹਾਰਾਜ ਭੇਜਣਾ ਇੱਕੋ ਏਰੀਏ ਦੇ ਵਿੱਚ। ਸੋ ਤਾਂ ਕਰਕੇ ਆਪਾਂ ਇਕੱਠੇ ਭੇਜ ਦਾਂਗੇ, ਬਾਈਆਂ ਦਾ ਫਾਇਦਾ ਹੋ ਜੂ ਕਿਰਾਏ ਦਾ। ਸੋ ਬਾਈ ਜੀ, ਇਹ ਤਾਂ ਸੀ ਲਹਿਰੇ ਖਾਨੇ ਵਾਲੇ ਬਾਈਆਂ ਦਾ ਕਰਾਹਾ। ਸੋ ਇਸ ਤੋਂ ਬਾਅਦ ਗੱਲ ਕਰਦੇ ਆ ਬਾਈ ਜੀ ਜਿਹੜਾ ਕਰਾਹਾ ਆਪਾਂ ਮਹਾਰਾਜ ਭੇਜਣਾ ਬਾਈਆਂ ਦਾ।
ਸੋ ਇਹਦੇ ਪਹਿਲਾਂ ਸਾਈਜ਼ ਦੀ ਗੱਲ ਕਰਦੇ ਆ। ਸਾਈਜ਼ ਇਹਦਾ ਹੈਗਾ ਜੀ ਅੱਠ ਫੁੱਟ ਦੀ ਲੰਬਾਈ ਆ ਤੇ ਛੱਬੀ ਇੰਚ ਕਰਾਹੇ ਦੀ ਉਚਾਈ ਆ। ਸੋ ਬਾਈ ਕਹਿੰਦੇ ਵੀ ਸਾਨੂੰ ਐਕਚੁਅਲੀ ਬਾਈਆਂ ਦਾ ਸਾਨੂੰ ਇਮੀਡੀਏਟਲੀ ਕਾਲ ਆਈ ਸੀ। ਸੋ ਬਾਈ ਕਹਿੰਦੇ ਸਾਨੂੰ ਬਾਈ ਜੀ ਰੈਡੀ ਮਿਲ ਜੂਗਾ ਕਰਾਹਾ? ਸੋ ਕੁਦਰਤੀ ਸਾਡੇ ਕੋਲੇ ਕਰਾਹਾ ਇੱਕ ਰੈਡੀ ਪਿਆ ਸੀਗਾ। ਸੋ ਆਪਾਂ ਬਾਈਆਂ ਨੂੰ ਕਹਤਾ ਬਾਈ ਜੀ ਆਪਾਂ ਦੇ ਦਿਆਂਗੇ। ਸੋ ਆਪਾਂ ਪਹਿਲਾਂ ਤਾਂ ਕਰਾਹਾ ਕੱਲਾ ਹੀ ਭੇਜਣਾ ਸੀ ਲਹਿਰੇ ਖਾਨੇ, ਬਟ ਹੁਣ ਆਪਾਂ ਬਾਈਆਂ ਨੂੰ ਨਾਲ ਹੀ ਭੇਜ ਦੇਵਾਂਗੇ ਕਰਾਹਾ। ਸੋ ਇਹਦੀ ਅੱਠ ਫੁੱਟ ਦੀ ਲੰਬਾਈ ਆ ਤੇ ਛੱਬੀ ਇੰਚੀ ਉਚਾਈ ਆ। ਬਾਕੀ ਇਹਦੇ ਵਿੱਚ ਜਿਹੜੀ ਘੋੜੀ ਲਾਈ ਹੋਈ ਹੈ ਨਾ, ਉਹ ਫੁੱਲ ਐਂਡ ਹੈਵੀ ਲਾਈ ਹੋਈ ਆ, ਢਾਈ ਇੰਚੀ ਪੰਜ ਸੂਤ ਦੀ। ਸੋ ਫੁੱਲ ਹੈਵੀ ਕਰਾਹਾ ਗਾ ਇਹ। ਜੇ weight ਦੀ ਗੱਲ ਕਰੀਏ ਬਾਈ ਜੀ, weight ਇਹਦੇ ਵਿੱਚ ਦੋ ਕੁਆਟਲ ਆਗਾ, weight ਦੋ ਕੁਆਟਲ ਦੇ ਨੀਅਰ ਅਬਾਊਟ ਕਰਾਹੇ ਦਾ weight ਆਗਾ। ਬਾਕੀ ਕਰਾਹੇ ਦੇ ਵਿੱਚ ਚਾਦਰ ਆ ਜਿਹੜੀ, ਉਹ ਆਪਾਂ ਦਸ ਗੇਜ ਦੀ ਲਾਈ ਹੋਈ ਆ, ਕਾਲੀ ਟਾਟਾ ਲਪਾਰੋ ਦੀ। ਬਾਕੀ ਜਿਹੜੀ ਛੁਰੀ ਆ, ਉਹ ਵੀ ਇਹਦੇ ਵਿੱਚ ਵਧੀਆ ਲਾਈ ਹੋਈ ਆ, ਪੈਂਤੀ ਸੌ ਰੁਪਏ ਵਾਲੀ ਜਿਹੜੀ ਆਪਾਂ ਲਾਈ ਹੋਈ ਆ, ਚਾਰ ਇੰਚ ਢਾਈ ਸੂਤ ਵਾਲੀ ਸ਼ੇਪਰ ਵਾਲੀ, ਜਿਹੜੀ ਕਿ ਤਿਆਰ ਹੋ ਕੇ ਆਉਂਦੀ ਹੈ ਪੂਰੀ ਵਧੀਆ। ਸੋ ਦੋਨਾਂ ਕਰਾਹਾਂ ਦੇ ਵਿੱਚ ਹੀ ਐਕਚੁਅਲੀ ਆਪਾਂ ਜਿਹੜੀ ਚਾਦਰ ਲਾਈ ਹੋਈ ਆ, ਉਹ ਦਸ ਗੇਜ ਦੀ ਲਾਈ ਹੋਈ ਆ, ਫੇਰ ਹੀ ਜਿਹੜਾ ਆਪਣੀ ਛੁਰੀ ਦਾ ਤੇ ਚਾਦਰ ਦਾ ਫੇਸ ਮਿਲਦਾਗਾ। ਸੋ ਇਹ ਤਾਂ ਅੱਗੇ ਸੀਗਾ ਜੀ ਕਰਾਹਾ। ਹੁਣ ਇਸ ਕਰਾਹ ਨੂੰ ਪਿੱਛੋਂ ਦਿਖਾਉਣਾ ਤੁਹਾਨੂੰ ਆਪਾਂ, ਫੁੱਲ ਐਂਡ ਹੈਵੀ। ਸੋ ਇਹਦੇ ਵਿੱਚ ਜਿਹੜੇ ਬੀਮ ਆ ਬਾਈ ਜੀ, ਉਹ ਥੋੜੇ ਜਿਹੇ ਡਿਫਰੈਂਟ ਲੱਗੇ ਹੋਏ ਆ, ਢਾਈ ਇੰਚੀ ਦੋ ਸੂਤ ਵਾਲੇ ਵਧੀਆ ਮਜ਼ਬੂਤ। ਸੋ ਉੱਤੇ ਵੀ ਢਾਈ ਇੰਚੀ ਵਾਲਾ ਬੀਮ ਲਾਇਆ ਹੋਇਆ, ਥੱਲੇ ਵੀ ਲਾਇਆ ਹੋਇਆ। ਬਾਕੀ ਇਹਦੇ ਵਿੱਚ ਕਿੱਲੀਆਂ ਵਗੈਰਾ ਵੀ ਆ ਗਈਆਂ ਪੂਰੀਆਂ ਵਧੀਆ ਫੁੱਲ। ਬਾਕੀ ਇਹਦੇ ਵਿੱਚ ਸਪੋਰਟਾਂ ਆ ਗਈਆਂ, ਜਿਹੜੀਆਂ ਕਿ ਹੈਵੀ ਤੇ ਮਜ਼ਬੂਤ ਕਰਾਹੇ ਨੂੰ ਫੁੱਲ ਐਂਡ ਬਣਾ ਦਿੰਦੀਆਂ ਨੇ। ਸੋ ਬਾਈ ਜੀ, ਜੇ ਤੁਸੀਂ ਵੀ ਕਰਾਹਾ ਬਣਾਉਣ ਲਈ ਇੰਟਰਸਟਡ ਹੈਗੇ ਹੋ ਤਾਂ ਵਿਜ਼ਿਟ ਕਰਨਾ ਨਾ ਭੁੱਲਣਾ ਜੀ, ਮਿਸਤਰੀ ਲਾਭ ਸਿੰਘ, ਕੋਟਸ਼ਮੀਰ, ਦੁਕਾਨ ਨੰਬਰ ਤਿੰਨ ਜੀ। ਬਾਕੀ ਸਕਰੀਨ ਤੇ ਚੱਲਦਾ ਨੰਬਰ ਆ ਵੀ ਤੁਸੀਂ ਕਰਾਹੇ ਦੇ ਰਿਗਾਰਡਿੰਗ ਕੋਈ ਜਾਣਕਾਰੀ ਚਾਹੁੰਦੇ ਹੋ ਤਾਂ ਸਾਨੂੰ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਬਾਕੀ ਲਾਜ਼ਮੀ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ। ਸਤਿ ਸ੍ਰੀ ਅਕਾਲ ਜੀ।